ਸਵਰਗਵਾਸੀ ਸਰਦਾਰ ਦਲਵ- ਦਲੇਰ ਸਿੰਘ ਸਾਬੀ ਜੀ ਦੀ ਮਿੱਠੀ ਯਾਦ ਵਿੱਚ ਅਤੇ ਨਾਲ ਉਹਨਾਂ ਦੇ ਬਲਵਿੰਦਰ ਸਿੰਘ, ਰਣਜੀਤ ਸਿੰਘ ਤੇ ਛਿੰਦਾ, ਅ- ਉਹਨਾਂ ਦੀ ਮਿੱਠੀ ਯਾਦ ਵਿੱਚ ਅੱਜ ਟੂਰਨਾਮੈਂਟ ਕਰਾ ਰਹੇ ਹਾਂ।
ਤੇ ਅਪੀਲ ਕਰਨਾ ਚਾਹੁੰਦਾ ਨੌਜਵਾਨਾਂ ਨੂੰ ਵੀ ਸਾਰੇ ਭਾਈ ਆਪਣੇ ਨਸ਼ਿਆਂ ਨੂੰ ਤਿਆਗ ਕੇ ਤੇ ਗਰਾਊਂਡਾਂ ਨਾਲ ਜੁੜੋ।
ਆ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਰਾਇਆ। ਜਿਵੇਂ ਕਿ ਅਜੋਕੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜੋ ਛੇਵਾਂ ਦਰਿਆ ਨਸ਼ਿਆਂ ਦਾ ਵਹਿ ਰਿਹਾ, ਉਸ ਤੋਂ ਨੌਜਵਾਨ ਪੀੜ੍ਹੀ ਨੂੰ ਬਚਾਉਣ ਵਾਸਤੇ ਇੱਕੋ ਇੱਕ ਜਿਹੜਾ ਬਦਲ ਹੈ ਖੇਡਾਂ ਦਾ। ਸੋ ਖੇਡਾਂ ਦੇ ਇਸ ਬਦਲ ਨੂੰ ਲੈ ਕੇ ਨੌਜਵਾਨ ਪੀੜ੍ਹੀ ਨੂੰ ਜੋ- ਜੋ ਹੈ ਸਿਹਤ ਅ, ਨੂੰ ਲੈ ਕੇ, ਉਹਨਾਂ ਦੀਆਂ ਸਿਹਤ ਨੂੰ ਮੁੱਖ ਰੱਖਦਿਆਂ ਹੋਇਆਂ, ਕਹਿੰਦੇ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਇਸੇ ਕੜੀ ਤਹਿਤ ਹੀ ਪੁਰਾਣਾ ਸ਼ਾਲਾ ਦੀ ਗੱਲ ਕਰਾਂਗੇ। ਜ਼ਿਲ੍ਹਾ gurdaspur ਦੇ ਪੁਰਾਣਾ ਸ਼ਾਲਾ ਕਸਬਾ ਦੇ ਵਿੱਚ ਖੜੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਛੇਵਾਂ ਜਿਹੜਾ ਵਾਲੀਬਾਲ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਜੋ ਪ੍ਰਬੰਧਨ ਪ੍ਰਬੰਧਕ ਨੇ, ਪ੍ਰਬੰਧਕਾਂ ਦਾ ਵਿਸ਼ੇਸ਼ ਸਨਮਾਨ ਜੋ ਹੈ ਵੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਸੋ ਪ੍ਰਬੰਧਕ ਸਾਡੇ ਨਾਲ ਨੇ। ਤੁਹਾਨੂੰ ਦੱਸ ਦਈਏ ਕਿ ਜੋ ਇਸ ਨਗਰ ਤੋਂ ਵਿਛੜੀਆਂ ਰੂਹਾਂ ਨੇ, ਕਹਿਣ ਦਾ ਮਤਲਬ ਜੋ ਨੌਜਵਾਨ ਇੱਥੋਂ ਜਾ ਚੁੱਕੇ ਨੇ, ਜਿਵੇਂ ਸਰਦਾਰ ਦਲੇਰ ਸਿੰਘ, ਸਵਰਗੀ ਦਲੇਰ ਸਿੰਘ ਨੌਜਵਾਨ ਜੋ ਪਿਛਲੇ ਕੁਝ ਸਮੇਂ ਪਹਿਲਾਂ ਜੋ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਸਨ। ਉਹ ਤੋਂ ਇਲਾਵਾ ਦੋ ਤਿੰਨ ਹੋਰ ਨੌਜਵਾਨ ਨੇ ਜਿਨ੍ਹਾਂ ਦੀ ਨਿੱਘੀ ਯਾਦ ਨੂੰ ਲੈ ਕੇ ਟੂਰਨਾਮੈਂਟ ਕਰਵਾਇਆ ਜਾਂਦਾ। ਸਾਡੇ ਨਾਲ ਪਿੰਡ ਦੇ ਸਰਪੰਚ ਨੇ ਬਲਜੀਤ ਸਿੰਘ ਖਾਲਸਾ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਜੋ ਅੱਜ ਦਾ ਪ੍ਰੋਗਰਾਮ ਹੈ ਇਹ 'ਚ ਲਗਭਗ ਕਿੰਨੀਆਂ ਕੁ ਟੀਮਾਂ ਨੇ ਤੇ ਸੈਮੀ ਫਾਈਨਲ ਜੋ ਜਾਣਕਾਰੀ ਅਨੁਸਾਰ ਹੋ ਚੁੱਕਿਆ ਹੈ ਤੇ ਜੋ ਫਾਈਨਲ ਮੈਚ ਹੈ ਉਸ ਦੀ ਵੇਟ ਵਿੱਚ ਉਹ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਫਤਿਹ ਪ੍ਰਵਾਨ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚੈਨਲ ਨਿਰਲੇਪ ਟੀਵੀ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਪਿੰਡ ਪੁਰਾਣਾ ਸ਼ਾਲਾ ਵਿਖੇ ਸਵਰਗਵਾਸੀ ਸਰਦਾਰ ਦਲਵ- ਦਲੇਰ ਸਿੰਘ ਸਾਬੀ ਜੀ ਦੀ ਮਿੱਠੀ ਯਾਦ ਵਿੱਚ ਅਤੇ ਨਾਲ ਉਹਨਾਂ ਦੇ ਬਲਵਿੰਦਰ ਸਿੰਘ, ਰਣਜੀਤ ਸਿੰਘ ਤੇ ਛਿੰਦਾ, ਆਪਣੇ ਨੌਜਵਾਨ ਜਿਹੜੇ ਮੁੰਡੇ ਸੀਗੇ ਉਹ ਚਲੇ ਗਏ ਨੇ ਇੱਥੋਂ, ਸੰਸਾਰ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਉਹਨਾਂ ਦੀ ਮਿੱਠੀ ਯਾਦ ਵਿੱਚ ਅੱਜ ਟੂਰਨਾਮੈਂਟ ਕਰਾ ਰਹੇ ਆ ਤੇ ਬਹੁਤ ਹੀ ਜਿਹੜੇ ਟੂਰਨਾਮੈਂਟ ਕਰਾ ਰਹੇ ਆਪਣੇ ਕਰਨ ਆ, ਬੰਟੀ ਆ ਮੁੰਡੇ, ਹੋਰ ਵੀ ਨੌਜਵਾਨ ਮੁੰਡੇ ਆ, ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਇਦਾਂ ਦੇ ਉਪਰਾਲੇ ਕਰਦੇ ਆ। ਤੇ ਅਸੀਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਨਸ਼ਿਆਂ ਨੂੰ ਛੱਡ ਕੇ ਸਪੋਰਟਸ ਵਾਲੇ ਪਾਸੇ ਨਾ, ਜਿੱਥੇ ਵੀ ਸਾਡਾ ਸਹਿਯੋਗ ਆ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤੇ ਮੈਂ ਆਪਣੇ ਨਾਲ ਮੋਹਤਬਾਰਾਂ ਨੂੰ, ਪੰਚਾਇਤ ਨੂੰ ਨਾਲ, ਹੋਰ ਲਾਗੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਨਾਲ ਲੈ ਕੇ ਸਲਾਹ ਮਸ਼ਵਰਾ ਜ਼ਰੂਰ ਕਰਾਂਗੇ ਕਿ ਇੱਕ ਸਟੇਡੀਅਮ ਸਾਂਝੀ ਜਗ੍ਹਾ ਰੱਖਿਆ ਜਾਵੇ।
ਸਟੇਡੀਅਮ ਦੀ ਤਾਂ ਸਵਾਲ ਵੀ ਸਾਡਾ ਇਹ ਬਣਦਾ ਸੀ ਕਿ ਸਟੇਡੀਅਮ ਦੀ ਮੰਗ ਜੇਕਰ ਜ਼ਿਕਰ ਕਰੀਏ ਤੇ ਕਰੀਬ ਪੰਜਾਹ ਸੱਠ ਪਿੰਡਾਂ ਦਾ ਇੱਕ ਕੇਂਦਰ ਬਿੰਦੂ ਮੰਨਿਆ ਜਾਂਦਾ ਪੁਰਾਣਾ ਸ਼ਾਲਾ, ਤੇ ਕਈ ਵਾਰੀ ਸਮੇਂ-ਸਮੇਂ ਸਿਰ ਇੱਥੇ ਛਿੰਝ ਮੇਲੇ ਦੇ ਉੱਪਰ ਤੁਸੀਂ ਬਾਬਾ ਪੀਰੇ ਸ਼ਾਹ ਦੇ ਛਿੰਝ ਮੇਲੇ ਤੇ ਐਲਾਨ ਵੀ ਕਰ ਚੁੱਕੇ ਹੋ ਤੇ ਇਲਾਕੇ ਦੀ ਨੌਜਵਾਨ ਪੀੜ੍ਹੀ ਦੀ ਡਿਮਾਂਡ ਵੀ ਹੈ। ਸੋ ਇਸ ਨੂੰ ਲੈ ਕੇ ਕਿੰਨਾ ਕੁ ਸਮਾਂ ਜਿਹੜਾ ਨੌਜਵਾਨਾਂ ਨੂੰ ਹੋਰ ਵੇਟ ਕਰਨਾ ਪਊਗਾ?
ਦੇਖੋ, ਐਲਾਨ ਤੇ ਅਸੀਂ ਅਸੀਂ ਸ਼ਰਤ ਰੱਖ ਦਿੰਦੇ ਹਾਂ ਕਿ ਸਾਨੂੰ ਸਟੇਡੀਅਮ ਚਾਹੀਦਾ, ਤਾਂ ਸਰਕਾਰਾਂ ਆਉਂਦੀਆਂ, ਉਹਨਾਂ ਨੇ ਐਲਾਨ ਵੀ ਕਰ ਜਾਣਾ ਕਿ ਉਹਨਾਂ ਨੂੰ ਥੋੜ੍ਹਾ ਪਤਾ ਕਿ ਪਿੰਡ 'ਚ ਜ਼ਮੀਨਾਂ ਨਹੀਂ ਹੈਗੀਆਂ ਸਾਡੇ ਕੋਲ।
ਜੀ ਜੀ ਜੀ
ਅਸੀਂ ਉਹੀ ਗੱਲ ਕਰ ਰਹੇ ਹਾਂ, ਆਪਣੀ ਪੰਚਾਇਤ ਤੇ ਨਾਲ ਦੀਆਂ ਪੰਚਾਇਤਾਂ ਨਾਲ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਾਂਗੇ, ਇੱਕ ਸਾਂਝੀ ਪਲੇਸ ਲੈ ਕੇ ਕਿ ਜਿੱਥੇ ਨਾਲ ਦੇ ਪਿੰਡਾਂ ਕੋਲ ਹੋਏਗੀ, ਤਾਂ ਆਪਾਂ ਸਾਰੇ ਸਹਿਯੋਗ ਕਰਕੇ ਇੱਕ ਵੱਡਾ ਸਟੇਡੀਅਮ ਬਣਾਈਏ ਕਿ ਆਪਣਾ ਇਸ ਇਲਾਕੇ ਨੂੰ ਆਪਾਂ ਖੇਡਾਂ ਦੇ ਖੇਡਾਂ ਦੇ ਤੌਰ ਤੇ ਅੱਗੇ ਲੈ ਕੇ ਚੱਲੀਏ, ਕਿਉਂਕਿ ਇੱਧਰ ਕੋਈ ਵੀ ਸਟੇਡੀਅਮ ਹੀ ਨਹੀਂ ਹੈਗਾ ਆਪਾਂ ਦੇਖਦਾ, ਜੇ ਹੈਗਾ ਤੇ ਉੱਥੇ ਕੋਈ ਖੇਡਾਂ ਨਹੀਂ ਹੁੰਦੀਆਂ ਪਈਆਂ। ਤਾਂ ਆਪਾਂ ਸਾਰਿਆਂ ਦੇ ਸਹਿਯੋਗ ਨਾਲ ਕੋਸ਼ਿਸ਼ ਕਰਾਂਗੇ ਕਿ ਸਟੇਡੀਅਮ ਬਣਾ ਕੇ ਤਾਂ ਆਪਾਂ ਉਹਨੂੰ ਆਪਣੇ ਬੱਚਿਆਂ ਨੂੰ ਜਾਂ ਉਹਨਾਂ ਨੂੰ ਨਸ਼ਿਆਂ ਨਾਲੋਂ ਛੱਡ ਕੇ ਤਾਂ ਆਪਾਂ ਖੇਡ ਦੇ ਤਰੀਕੇ ਨੂੰ ਅੱਗੇ ਲੈ ਕੇ ਚੱਲੀਏ।
ਸੋ ਇਹਨਾਂ ਤੋਂ ਇਲਾਵਾ ਸਰਬਜੀਤ ਸਿੰਘ ਲਾਲੀਆ ਨੇ ਸਾਡੇ ਨਾਲ, ਇਸ ਪਿੰਡ ਦੇ ਜੋ ਮੋਹਤਬਾਰ ਨੇ, ਉਹਨਾਂ ਤੋਂ ਇਹ ਜਾਣਨਾ ਚਾਹਾਂਗੇ ਕਿ ਜੋ ਅੱਜ ਦੇ ਪ੍ਰੋਗਰਾਮ ਨੇ ਇਹਦੇ ਕੀ ਕੀ ਇਨਾਮ ਜੇਤੂ ਟੀਮ ਦੇ ਰੱਖੇ ਗਏ ਨੇ ਤੇ ਦੂਸਰੀ ਟੀਮ ਦੇ ਕੀ ਇਨਾਮ ਰੱਖੇ ਗਏ ਨੇ।
ਸਭ ਤੋਂ ਪਹਿਲਾਂ ਨਿਰਲੇਪ ਟੀਵੀ ਦਾ ਬਹੁਤ ਬਹੁਤ ਧੰਨਵਾਦ ਤੇ ਬਾਅਦ ਫਤਿਹ ਬੁਲਾਉਣਾ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਟੂਰਨਾਮੈਂਟ ਹੈ, ਇਹ ਵਾਲੀਬਾਲ ਦਾ ਛੇਵਾਂ ਟੂਰਨਾਮੈਂਟ ਹੈ ਔਰ ਨੌਜਵਾਨ ਜਿਹੜੇ ਸਾਡੇ ਸ- ਵਿੱਚੋਂ ਚਲੇ ਗਏ ਆ, ਸਦਾ ਲਈ ਵਿਛੋੜਾ ਦੇ ਕੇ ਚਲੇ ਗਏ ਆ, ਬਹੁਤ ਵਧੀਆ ਸਮਾਜ ਸੇਵੀ, ਜਿੱਦਾਂ ਕਿ ਦਲੇਰ ਸਿੰਘ ਸਾਬੀ, ਬਲਵਿੰਦਰ ਸਿੰਘ ਬਿੱਲਾ, ਰਣਜੀਤ ਸਿੰਘ ਔਰ ਛਿੰਦਾ, ਇਹਨਾਂ ਦੀ ਮਿੱਠੀ ਯਾਦ ਵਿੱਚ ਜੋ ਟੂਰਨਾਮੈਂਟ ਕਰਵਾਇਆ ਜਾ ਰਿਹਾ ਵਾ, ਇਨਾਮ ਇਹ ਫਸਟ ਸੈਕਿੰਡ ਟੀਮ ਦੇ ਰੱਖੇ ਗਏ ਆ, ਜਿੱਦਾਂ ਕਿ ਦਸ ਹਜ਼ਾਰ, ਇਕਹੱਤਰ ਸੌ। ਔਰ ਮੇਰੇ ਕਹਿਣ ਦਾ ਮਤਲਬ ਹੈ ਕਿ ਜੋ ਉਪਰਾਲਾ ਇਹ ਨੌਜਵਾਨਾਂ ਨੇ ਕੀਤਾ, ਜਿੱਦਾਂ ਸਾਡਾ ਮੁੰਡਾ ਕਰਨਵੀਰ ਅ, ਪੰਜਾਬ ਪੁਲਿਸ ਦਾ ਜਵਾਨ ਹੈ, ਹਰ ਸਾਲ ਦੀ ਤਰ੍ਹਾਂ ਇਹ ਸਾਡੇ ਸਾਰਿਆਂ ਦੇ ਸਹਿਯੋਗ ਨਾਲ, ਜਿਸ ਤਰ੍ਹਾਂ ਕਿ ਬਾਬਾ ਪੀਰੇ ਸਾਹਿਬ ਦੀ ਕਮੇਟੀ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਪੰਚ ਸਾਹਿਬ ਤੇ ਪਿੰਡ ਦੇ ਸਾਰੇ ਅ, ਸੱਜਣਾਂ ਨੇ ਰਲ ਕੇ ਸਹਿਯੋਗ ਨਾਲ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਜੀ ਜੀ
ਤੇ ਸਰਪੰਚ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਸਾਨੂੰ ਸਟੇਡੀਅਮ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਸਾਡਾ ਇੱਕ ਪੁਰਾਣਾ ਸ਼ਾਲਾ ਨਾ ਧੁਰਾ ਵਾ ਇਲਾਕੇ ਦਾ, ਤੇ ਸਾਨੂੰ ਇੱਥੇ ਵੱਡਾ ਸਟੇਡੀਅਮ ਬਹੁਤ ਜ਼ਰੂਰੀ ਚਾਹੀਦਾ ਵਾ। ਤੇ ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਸਰਕਾਰ ਵੱਲੋਂ ਜਾਂ ਪਿੰਡ ਵੱਲੋਂ ਅਸੀਂ ਜ਼ਮੀਨ ਪ੍ਰੋਵਾਈਡ ਕਰੀਏ ਤੇ ਸਾਨੂੰ ਇੱਥੇ ਸਟੇਡੀਅਮ ਜਿਹੜਾ ਉਹ ਬਣ ਜੇ। ਤੇ ਅਪੀਲ ਕਰਨਾ ਚਾਹੁੰਦਾ ਨੌਜਵਾਨਾਂ ਨੂੰ ਵੀ ਸਾਰੇ ਭਾਈ ਆਪਣੇ ਨਸ਼ਿਆਂ ਨੂੰ ਤਿਆਗ ਕੇ ਤੇ ਗਰਾਊਂਡਾਂ ਨਾਲ ਜੁੜੋ, ਤਾਂ ਕਿ ਅਸੀਂ ਇਹਦੇ ਨਾਲ ਜੁੜ ਕੇ ਆਪਣਾ ਵਧੀਆ ਸਰੀਰ ਦਾ ਵਿਕਾਸ ਕਰ ਸਕਦੇ ਹਾਂ ਔਰ ਵਧੀਆ ਆਪਾਂ ਨਸ਼ਿਆਂ ਤੋਂ ਪਤਤ ਪਤਤ ਪੁਣੇ ਤੋਂ ਹਟ ਕੇ ਤੇ ਤੁਸੀਂ ਮਤਲਬ ਚੰਗੇ ਪਾਸੇ ਲੱਗੋ, ਗੇਮਾਂ ਵਾਲੇ ਪਾਸੇ ਲੱਗੋ।
ਜੀ ਜੀ।
ਤੇ ਬਾਹਰ ਫਿਰ ਦੁਬਾਰਾ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਸਾਡੇ ਇਸ ਸਟੇਡੀਅਮ ਦੀ ਬਹੁਤ ਜ਼ਰੂਰਤ ਹੈ ਤੇ ਉਹ ਬਹੁਤ ਜ਼ਰੂਰੀ ਹੈ ਤੇ ਬਣਨਾ ਚਾਹੀਦਾ ਜੀ।
ਸੋ ਜੋ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਵੇਂ ਇਲਾਕੇ ਦੀ ਡਿਮਾਂਡ ਹੈ, ਮੰਗ ਹੈ ਕਿ ਜੋ ਸਟੇਡੀਅਮ ਹੈ, ਸਟੇਡੀਅਮ ਅਲਾ- ਇਹ ਨਹੀਂ ਕਿ ਪੁਰਾਣਾ ਸ਼ਾਲਾ ਪਿੰਡ ਦੀ ਨੌਜਵਾਨ ਪੀੜ੍ਹੀ ਵਾਸਤੇ ਜ਼ਰੂਰੀ ਹੈ, ਇਲਾਕੇ ਵਾਸਤੇ ਵੀ, ਜਿ- ਜਿਵੇਂ ਅਨੇਕਾਂ ਪਿੰਡਾਂ ਦਾ ਕੇਂਦਰ ਬਿੰਦੂ ਤੁਹਾਨੂੰ ਦੁਬਾਰਾ ਦੱਸ ਦਈਏ ਕਿ ਪੁਰਾਣਾ ਸ਼ਾਲਾ ਮੰਨਿਆ ਜਾਂਦਾ, ਵੱਖੋ ਵੱਖ ਪਿੰਡਾਂ ਦੀ ਵੀ ਇਹ ਡਿਮਾਂਡ ਹੈ। ਸੋ ਮੋਤਬਾਰਾਂ ਦਾ ਕਹਿਣਾ ਪੁਰਾਣੇ ਸ਼ਾਲੇ ਤੋਂ ਕਿ ਜੇ ਨਾ- ਨਾਲ ਲੱਗਦੇ ਜੋ ਪਿੰਡ ਨੇ, ਜੇ ਕਿਸੇ ਪਿੰਡ ਦੇ ਵੱਲੋਂ ਕੋਈ ਜ਼ਮੀਨ ਪ੍ਰੋਵਾਈਡ ਕਰਾਈ ਜਾਂਦੀ ਹੈ ਸਟੇਡੀਅਮ ਵਾਸਤੇ ਤੇ ਉਹਦਾ ਪਿੰਡ ਵੱਲੋਂ ਜਿਹੜਾ ਪੂਰਨ ਸਹਿਯੋਗ ਦਿੱਤਾ ਜਾਏਗਾ। ਇਸ ਤੋਂ ਇਲਾਵਾ ਸਰਕਾਰਾਂ ਦਾ ਵੀ ਫਰਜ਼ ਬਣਦਾ, ਕਿਉਂਕਿ ਜੋ ਬੁਨਿਆਦੀ ਸਹੂਲਤਾਂ ਨੇ ਉਹ ਜਿੱਥੇ ਸਰਕਾਰਾਂ ਨੇ ਦੇਣੀਆਂ ਹੁੰਦੀਆਂ ਨੇ, ਉੱਥੇ ਹੀ ਖੇਡਾਂ ਨੂੰ ਪ੍ਰਫੁੱਲਤ ਕਰਕੇ ਵੀ ਸਮੇਂ-ਸਮੇਂ ਸਿਰ ਸਰਕਾਰਾਂ ਵੱਲੋਂ ਜਿਹੜੇ ਵੱਡੇ ਵਾਅਦੇ ਦਾਅਵੇ ਕੀਤੇ ਜਾਂਦੇ ਨੇ, ਇਸ ਕਰਕੇ ਸਰਕਾਰ ਤੋਂ ਵੀ ਉਹ ਜੋ ਮੰਗ ਕਰਦੇ ਨਜ਼ਰ ਆ ਰਹੇ ਨੇ। ਸੋ ਇਸ ਤੋਂ ਇਲਾਵਾ ਜੋ ਅਜਿਹੇ ਪ- ਸ- ਪ੍ਰੋਗਰਾਮ ਹੁੰਦੇ ਨੇ, ਟੂਰਨਾਮੈਂਟ ਮਾਫ ਕਰਨਾ ਜੋ ਹੁੰਦੇ ਨੇ, ਇਹ ਵੱਖੋ ਵੱਖ ਪਿੰਡਾਂ ਦੇ ਵਿੱਚ ਜਿਹੜੇ ਜੇਕਰ ਅਜਿਹੇ ਸ- ਪ੍ਰੋਗਰਾਮ ਜੋ ਕਰਵਾਏ ਜਾਣ ਸਮੇਂ-ਸਮੇਂ ਸਿਰ ਤੇ, ਜੋ ਨੌਜਵਾਨ ਪੀੜ੍ਹੀ ਹੈ, ਮੋਤਬਾਰਾਂ ਦਾ ਕਹਿਣਾ ਕਿ ਨਸ਼ਿਆਂ ਦੀ ਲਾਮਤ ਤੋਂ ਹਟ ਕੇ ਉਹ ਖੇਡਾਂ ਦੇ ਵੱਲ ਪ੍ਰੇਰਿਤ ਹੋਣ ਤੇ ਨਰੋਈ ਸਿਹਤ ਜਿਹੜੀ ਆ ਉਹ ਆਪਣੀ ਬਣਾ ਸਕਦੇ ਨੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।